ਸੰਗਤ ਨੂੰ ਬਹੁਤ ਮਹਾਨਤਾ ਦਿੰਦੇ। ਭਾਈ ਗੁਰਦਾਸ ਜੀ ਕਹਿੰਦੇ, ਇਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ। ਸਾਧ ਸੰਗਤ ਬਹੁਤ ਵੱਡੇ ਸਮੂਹ ਦਾ ਨਾਮ ਨਹੀਂ। ਭਾਈ ਗੁਰਦਾਸ ਜੀ ਕਹਿੰਦੇ, ਇੱਕ ਇਕੱਲਾ ਹੋਵੇ, ਗੁਰੂ ਗੁਰੂ ਜਪਦਾ ਹੋਵੇ ਤੇ ਉਹ ਸਿੱਖ ਹੈ, ਤੇ ਜੇ ਗੁਰੂ ਗੁਰੂ ਜਪਣ ਵਾਲੇ ਦੋ ਜਣੇ ਇਕੱਠੇ ਹੋ ਜਾਣ ਤੇ ਉਹ ਸਾਧ ਸੰਗ ਹੈ। ਦੋ ਤੋਂ ਸਾਧ ਸੰਗਤ ਸ਼ੁਰੂ ਹੁੰਦਾ ਹੈ ਤੇ ਭਾਈ ਗੁਰਦਾਸ ਜੀ ਕਹਿੰਦੇ, ਜੇ ਗੁਰੂ ਗੁਰੂ ਜਪਣ ਵਾਲੇ ਪੰਜ ਜਣੇ ਇਕੱਠੇ ਹੋ ਜਾਣ ਤੇ ਫਿਰ ਸਮਝ ਲਿਓ ਪਰਮੇਸ਼ਰ ਆਪ ਹੀ ਬੈਠਾ ਹੈ। ਇਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਭਾਈ ਗੁਰਦਾਸ ਜੀ ਕਹਿੰਦੇ, ਪੰਜ ਜਾਣੇ ਹੋਣ ਨਾ ਗੁਰੂ ਗੁਰੂ ਜਪਣ ਵਾਲੇ, ਰੱਬ ਦੀ ਇਬਾਦਤ ਕਰਨ ਵਾਲੇ, ਤੇ ਪੰਜਾਂ ਦੇ ਵਿੱਚ ਪਰਮੇਸ਼ਰ ਵਰਤਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਪੰਚੇ ਸੋਹਹਿ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਸੋ ਪੰਜ ਨੂੰ ਤੇ ਉਂਝ ਵੀ ਗੁਰਮਤਿ ਦੇ ਵਿੱਚ ਬੜੀ ਮਹਾਨਤਾ ਹੈ। ਜੇ ਪਿਆਰਿਆਂ ਦੀ ਗੱਲ ਕਰੋ, ਪੰਜ ਪਿਆਰੇ, ਪੰਜ ਕਕਾਰ, ਪੰਜ ਹੀ ਚੁਲੇ ਅੰਮ੍ਰਿਤ ਦੇ ਦਿੱਤੇ, ਪੰਜ ਤਖਤ ਨੇ। ਪੰਜ ਦੀ ਤੇ ਉਂਝ ਹੀ ਬੜੀ ਗੁਰਮਤਿ ਦੇ ਵਿੱਚ ਮਹਾਨਤਾ। ਰੋ ਵਿਚਾਰ ਕਹਿਣ ਤੋਂ ਭਾਵ ਸੀ ਕਿ ਦੋ ਜਾਣੇ ਵੀ ਗੁਰੂ ਗੁਰੂ ਜਪਣ ਵਾਲੇ, ਗੁਰੂ ਦੀ ਗੱਲ ਕਹਿਣ ਸੁਣਨ ਵਾਲੇ ਇਕੱਠੇ ਹੋ ਜਾਣ ਤੇ ਉਹ